ਸਰ, ਅੱਜ ਜਿਹੜੀ ਇਹ ਪ੍ਰਾਪਰਟੀ ਇਹ ਢਾਈ ਗਈ ਹੈ, ਕਿਸ ਲੈਵਲ ਦੀ ਪ੍ਰਾਪਰਟੀ, ਕਿਸ ਕਿੰਨੇ ਕੀ ਕੀ ਮੁਕੱਦਮੇ ਦਾ ਸੀ, ਕਿ ਕਿਸ ਤਰ੍ਹਾਂ ਬਣਾਈ ਗਈ ਸੀ?
ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਕੋਈ ਵੀ ਨਸ਼ਾ ਤਸਕਰ ਨਸ਼ਾ ਦੇ ਕਾਲੇ ਕਮਾਈ ਨਾਲ ਕੋਈ ਵੀ ਨਾਜਾਇਜ਼ ਉਸਾਰੀ ਕਰੇਗਾ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਅੱਜ ਅਸੀਂ ਅਹ, ਦਾਣਾ ਮੰਡੀ ਧਨੌਲਾ ਦੇ ਵਿੱਚ ਖੜੇ ਹਾਂ। ਇੱਥੇ ਇੱਕ ਨਾਜਾਇਜ਼ ਉਸਾਰੀ ਦਾ ਮਾਮਲਾ ਸੀਗਾ। ਊਸ਼ਾ ਰਾਣੀ ਵਾਈਫ ਆਫ ਬੀਰਬਲ, ਇਹਨਾਂ ਵੱਲੋਂ ਦਾਣਾ ਮੰਡੀ ਦੇ ਵਿੱਚ ਇੱਕ ਦੁਕਾਨ ਪਾਇਆ ਗਿਆ ਸੀ, ਜੋ ਬਿਲਕੁਲ ਇਹਨਾਂ ਬਾਅਦ ਵੈਰੀਫਾਈ ਵੈਰੀਫਿਕੇਸ਼ਨ ਨਾਜਾਇਜ਼ ਪਾਇਆ ਗਿਆ। ਤੋ ਮਾਰਕੀਟ ਕਮੇਟੀ ਧਨੌਲਾ ਵੱਲੋਂ ਸਾਨੂੰ ਇੰਟੀਮੇਸ਼ਨ ਆਈ ਸੀ ਕਿ ਇਹਨੂੰ ਢਾਹਣਾ ਹੈ। ਇਹਦੀ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਸੀਗੀ। ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ। ਜਦੋਂ ਇਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਪੇਸ਼ਕਸ਼ ਨਹੀਂ ਕੀਤੀ ਗਈ, ਉਸ ਤੋਂ ਬਾਅਦ ਇਹਨਾਂ ਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਤੇ ਦੇਖ ਸਕਦੇ ਹੋ ਕਿ ਇੱਕ ਕੰਪਲੀਟ ਦੁਕਾਨ ਨੂੰ ਢਾਇਆ ਗਿਆ ਹੈ। ਇੱਕ ਕਮਰਸ਼ੀਅਲ ਪ੍ਰਾਪਰਟੀ ਦੀ ਸੀਗੀ ਔਰ ਵਿੱਚ ਮਤਲਬ ਬੇਸਿਕਲੀ ਜਿਹੜਾ ਅਨਾਜ ਮੰਡੀ ਧਨੌਲਾ ਦਾ ਹੈ, ਇਹਨਾਂ ਦੇ ਵਿੱਚ ਹੀ ਸੀਗਾ।
ਸਰ, ਇਹ ਕਿੰਨੇ ਕਿੰਨੇ ਪਰਚੇ ਦਰਜ ਨੇ?
ਊਸ਼ਾ ਰਾਣੀ ਦੇ ਖਿਲਾਫ ਪੰਜ ਤੋਂ ਵੱਧ ਐਨਡੀਪੀਐਸ ਦੇ ਪਰਚੇ ਹੈ। ਪਿਛਲਾ ਲਾਸਟ ਪਰਚਾ ਦੋ ਹਜ਼ਾਰ ਚੌਵੀ ਦਾ ਹੈ, ਉਹਦੇ ਵਿੱਚ ਨਾ ਫਿਲਹਾਲ ਹੀ ਬੇਲ ਤੇ ਬਾਹਰ ਹੈ।
ਤੇ ਸਰ, ਅਹ, ਅੱਗੇ ਹਮੇਸ਼ਾ ਦੇਖਿਆ ਘਰ ਢਾਈ ਕਿੰਨੇ, ਪਹਿਲੀ ਵਾਰ ਕਮਰਸ਼ੀਅਲ ਪ੍ਰਾਪਰਟੀ ਹੈ, ਇਸ ਤਰ੍ਹਾਂ ਹੋਰ ਵੀ?
ਅਸੀਂ ਵੈਰੀਫਾਈ ਕਰ ਰਹੇ ਜੀ, ਮਤਲਬ ਸਾ- ਸਾਡੇ ਵੱਲੋਂ ਪ੍ਰੋਪਰ ਡੇਟਾਬੇਸ ਮੇਨਟੇਨ ਕਰਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਸੰਬੰਧਿਤ ਮਹਿਕਮੇ ਵੱਲੋਂ ਜਦੋਂ ਵੀ ਸਾਨੂੰ ਇੰਟੀਮੇਸ਼ਨ ਆਂਦੀ ਹੈ, ਅਸੀਂ ਡਿਊ ਪ੍ਰੋਸੈਸ ਆਫ ਲਾਅ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਦੇ ਹਾਂ।
ਸਰ, ਜ਼ਿਲ੍ਹੇ ਦੇ ਅੰਦਰ ਹੁਣ ਤੱਕ ਜ਼ਿਲ੍ਹੇ ਦੇ ਅੰਦਰ ਹੁਣ ਤੱਕ ਕਿੰਨੀਆਂ ਪ੍ਰਾਪਰਟੀਆਂ ਢਾਈਆਂ ਗਈਆਂ?
ਅੰਦਰ ਹੈ ਜੀ।
ਲੋ, ਇਹ ਛਠਾ ਪ੍ਰਾਪਰਟੀ ਹੈ ਬਰਨਾਲਾ ਜ਼ਿਲ੍ਹੇ ਦੇ ਵਿੱਚ। ਔਰ ਤੁਹਾਡੇ ਮਾਧਿਅਮ, ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਜਿਹੜੇ ਨਸ਼ਾ ਤਸਕਰ ਹੈ, ਉਹਨਾਂ ਨੂੰ ਵੀ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਜੇ ਉਹ ਨਸ਼ਾ ਵੇਚ ਕਰ ਜਾਂ ਪੰਜਾਬ ਦੀ ਯੁਵਾ ਪੀੜ੍ਹੀ ਨੂੰ ਬਰਬਾਦ ਕਰਕੇ ਕੋਈ ਨਾਜਾਇਜ਼ ਉਸਾਰੀ ਕਰੇਂਗੇ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਇਹ ਕਾਰਵਾਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜਾਰੀ ਵੀ ਰਹੇਗੀ।
ਸਰ, ਹੁਣ ਇਹ ਜੇਲ੍ਹ 'ਚ ਹੈ ਜਾਂ ਬਾਹਰ ਆ ਸਰ ਇਹ?
ਇਹ ਹੁਣ ਬੇਲ ਤੇ ਬਾਹਰ ਹੈ।
ਕਿੰਨੇ ਮੁਕੱਦਮੇ ਸਰ?
ਪੰਜ ਤੋਂ ਵੱਧ ਜੀ।
ਇਹਨਾਂ ਦੇ ਘਰ ਦੀ ਰਿਹਾਇਸ਼ੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਊਗੀ?
ਉਹ ਸਾਰਾ ਵੈਰੀਫਾਈ ਕਰ ਰਹੇ ਜੀ। ਇਹ ਇਲੀਗਲ ਆਇਆ ਸੀਗਾ, ਇਸ ਕਰਕੇ ਇਹਨੂੰ ਉਠਾਇਆ ਗਿਆ ਅੱਜ।
ਸਰਦਾਰ ਗੁਰਜੰਟ ਸਿੰਘ, ਦਾਣਾ ਮੰਡੀ।
ਗੁਰਜੰਟ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕ ਨਸ਼ਾ ਤਸਕਰ
ਮੈਂ ਅੱਜ ਤਾਂ ਜੋ ਕੁਛ ਕਹਿਣਾ ਹੈਗਾ, ਸੱਚ ਜਾਣ ਕੇ ਕਹਿਣਾ, ਪਰਮਾਤਮਾ ਦੇ ਨਾਮ। ਨਸ਼ਾ ਪ੍ਰਸ਼ਾਸਨ ਨੇ ਜੋ ਕੰਮ ਕੀਤਾ, ਵਧੀਆ ਕੀਤਾ। ਜਿੰਨੇ ਵੀ ਪੰਜਾਬ ਦੇ ਵਿੱਚ ਨਸ਼ੇ ਵੇਚਣ ਵਾਲੇ ਨੇ, ਜਵਾਕਾਂ ਦੇ ਜਾਨਾਂ ਲੈਂਦੇ ਨੇ, ਉਹਨਾਂ ਦੇ ਸਾਰੇ ਹੀ ਘਰ ਢਹਿਣ ਦੀ ਢਾਣੇ ਚਾਹੀਦੇ ਨੇ। ਉਹਨਾਂ ਨੂੰ ਜ਼ਮਾਨਤ ਤੇ ਹਾ- ਹਾਈ ਕੋਰਟ ਦੇ ਵਿੱਚੋਂ ਵੀ ਨਹੀਂ ਹੋਣੀ ਚਾਹੀਦੀ।
ਤੇ ਇਹ ਦੁਕਾਨ ਢਾਹੀ ਗਈ ਆ ਊਸ਼ਾ ਰਾਣੀ ਦੀ, ਲੱਗਦਾ ਕਿ ਇਹਦਾ ਘਰ ਵੀ ਆ ਜਿਹੜਾ ਉਹ ਵੀ ਢਾਉਣਾ?
ਉਹ ਇਹਦਾ ਕਾਰੋਬਾਰ ਵੀ ਢਾਇਆ ਜਾਵੇ। ਨਸ਼ਾ ਪੱਤਾ ਬਹੁਤ ਕਰਦੀ ਸੀ, ਦੋ ਤਿੰਨ ਮੁੰਡਿਆਂ ਨੇ ਜਾਨਾਂ ਵੀ ਲੈ ਲਿਆ ਊਸ਼ਾ ਰਾਣੀ ਨੇ। ਇਹਦਾ ਘਰ ਵੀ ਢਾਇਆ ਜਾਵੇ ਤੇ ਇਹਦੀ ਹਾਈ ਕੋਰਟ ਤੋਂ ਜ਼ਮਾਨਤ ਵੀ ਰੱਦ ਕੀਤੀ ਜਾਵੇ।
ਹਾਂ, ਬਜ਼ੁਰਗੋ, ਕੀ ਨਾਮ ਹੈ?
ਨਾਮ ਮੇਰਾ ਛੱਜੂ ਸਿੰਘ ਆ ਜੀ।
ਤੁਸੀਂ ਅੱਜ ਇਹ ਪ੍ਰਸ਼ਾਸਨ ਵੱਲੋਂ ਇੱਕ ਦੁਕਾਨ ਢਾਹੀ ਗਈ ਹੈ ਨਸ਼ਾ ਤਸਕਰ ਦੀ, ਕਿਵੇਂ ਲੱਗਦਾ, ਵਧੀਆ ਕਰ ਰਿਹਾ ਕੰਮ?
ਬਹੁਤ ਧੰਨਵਾਦ, ਸਿਰੇ ਦਾ ਕੰਮ ਕਰ ਰਿਹਾ ਜੋ ਵੀ ਭਗਵੰਤ ਕਰ ਮਾਨ ਕਰ ਰਿਹਾ, ਬਹੁਤ ਸਿਰੇ ਦਾ ਕਰ ਰਿਹਾ। ਇੱਥੇ ਦੇ ਜਿਹੜੇ ਲੋਕ ਨੇ, ਇਹੀ ਕੰਮ ਵਾਲੇ ਨੇ ਇਹ ਜ਼ਿਆਦਾ ਜਿਹੜੇ ਜੋਗੀ ਢਹਿ ਬੈਠੇ ਨੇ ਇੱਥੇ।
ਹੂੰ ਲੱਗਦਾ ਕਿ ਵੀ ਘਰ ਢਾਹਿਆ ਗਿਆ ਪ੍ਰਸ਼ਾਸਨ ਵੱਲੋਂ, ਖੁਸ਼ ਨੇ ਲੋਕ ਉੱਥੋਂ ਦੇ ਵੀ ਨਸ਼ਾ ਤਸਕਰ ਦੀ ਇਸੇ ਤਰ੍ਹਾਂ ਹੀ ਪ੍ਰਾਪਤੀ ਕਰ?
ਇਹਨਾਂ ਨਾਲ ਇਸ ਤਰ੍ਹਾਂ ਹੀ ਹਾਲਤ ਹੋਵੇ। ਕੋਈ ਕਿਸੇ ਨੂੰ ਇਤਰਾਜ਼ ਨਹੀਂ ਆ। ਹਾਂ, ਬਸ ਖਤਮ ਕੀਤਾ ਜਾਵੇ ਇੱਥੇ।
ਖੁਸ਼ ਹੋ ਬਾਪੂ ਜੀ?
ਹਾਂ ਜੀ, ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਮੈਂ ਜੀ ਵੀਰਿੰਦਰ ਸਿੰਘ ਸਿੱਧੂ, ਜ਼ਿਲ੍ਹਾ ਮੰਡੀ ਅਫਸਰ ਬਰਨਾਲਾ। ਅਹ ਸਾਡੇ ਮਾਰਕੀਟ ਕਮੇਟੀ ਧਨੌਲਾ ਦੇ ਅੰਡਰ ਕਾਫੀ ਇੱਥੇ ਨਜਾਇਜ਼ ਕਬਜ਼ੇ ਹੋਏ ਹੋਏ ਆ, ਕੁਛ ਕੁ ਦੇ ਵਿਰੁੱਧ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਤੇ ਇਹਦਾ ਸਾਨੂੰ ਪਤਾ ਲੱਗਿਆ ਸੀ ਅਹ ਵੀ ਇਹ ਇਨਵੋਲਵਡ ਹੈਗੇ ਆ। ਅਸੀਂ ਇਹਦੇ ਬਾਰੇ ਇੰਟੀਮੇਟ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਤੇ ਜਦੋਂ ਉਹਨਾਂ ਨੇ ਪੁਲਿਸ ਨਾਲ ਟਾਈ ਅਪ ਕਰਕੇ ਜਦੋਂ ਦੇਖਿਆ ਵੀ ਇਹ ਅਹ, ਨਸ਼ੇ ਦੇ ਕੰਮ 'ਚ ਇਨਵੋਲਵਡ ਹੈ, ਤਾਂ ਉਹਨਾਂ ਵੱਲੋਂ ਪੁਲਿਸ ਵੱਲੋਂ ਇਹ ਜੋ ਬਣਦੀ ਕਾਰਵਾਈ ਕੀਤੀ ਗਈ ਹੈ।
ਸਰ, ਇਹ ਇਹੀ ਪ੍ਰਾਪਰਟੀ ਹੀ ਇੱਕ ਹੋਰ ਵੀ ਇਸ ਤਰ੍ਹਾਂ ਦੀ ਪ੍ਰਾਪਰਟੀ ਹੈ ਜੀ?
ਪ੍ਰਾਪਰਟੀਆਂ ਤਾਂ ਇੱਥੇ ਨਜਾਇਜ਼ ਕਬਜ਼ੇ ਹੋਰ ਵੀ ਹੈਗੇ ਆ, ਪ- ਉਹਨਾਂ ਦੇ ਕੋਰਟ ਕੇਸ ਚੱਲ ਰਹੇ ਆ, ਪਰ ਇਹਦਾ ਸਪੈਸੀਫਿਕਲੀ ਮਤਲਬ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਬੇਸ ਤੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਤਲਬ ਦੇ ਬਾਰੇ ਕੀਤਾ।
ਕਿੰਨੇ ਚਿਰ ਤੋਂ ਇਹ ਪ੍ਰਾਪਰਟੀ?
ਇਹ ਤਾਂ ਕਾਫੀ ਟਾਈਮ ਪੁਰਾਣੀ ਹੈ ਜੀ। ਇਹ ਤਾਂ ਮਤਲਬ ਅਹ, ਜਿੰਨੇ ਆ ਕਿ ਇੱਥੇ ਕਬਜ਼ੇ ਹੈਗੇ ਆ, ਇਹ ਅਹ, ਮੰਡੀ ਦੀ ਐਕੁਜੀਸ਼ਨ ਤੋਂ ਪਹਿਲਾਂ ਦੇ ਚ ਹੈਗੇ ਆ ਇੱਥੇ।
ਇੱਕ ਨਾਲ ਨਵਾਂ ਵੀ ਜਿਹੜਾ ਹੈਗਾ ਉਹ ਕਬਜ਼ਾ ਹੋ ਰਿਹਾ, ਉਹਦੇ ਵੱਲ ਵੀ ਧਿਆਨ?
ਨਹੀਂ, ਉਹ ਕਬਜ਼ਾ ਨਹੀਂ, ਉਹ ਤਾਂ ਇਹਨਾਂ ਦੇ ਕਬਜ਼ਾ ਪਹਿਲਾਂ ਦਾ ਹੀ ਹੈ। ਇਹਨਾਂ ਦੇ ਜਿਹੜੀ ਕਾਰਵਾਈ ਚੱਲ ਰਹੀ ਹੈ, ਜਿਹੜੀ ਆਪਣੀ ਪੀਪੀ ਐਕਟ 'ਚ ਅਸੀਂ ਕੇਸ ਲਾਏ ਹੋਏ ਆ, ਇਹਦੇ 'ਚ ਸਿਰਫ ਇਹਨਾਂ ਦੀ ਆ ਕੰਧ ਢਹੀ ਸੀ, ਇਹਨਾਂ ਨੇ ਉਹੀ ਕੰਧ ਦੁਬਾਰੇ ਕਰ ਰਹੇ ਆ, ਤੇ ਉਹਦੇ 'ਚ ਇਹ ਨਵਾਂ ਕਬਜ਼ਾ ਨਹੀਂ ਹੈ, ਇਹ ਸਾਰੇ ਹੈ ਪੁਰਾਣੀ।
ਉਹਦੇ ਤਾਂ ਆਪਣੇ ਘਰ ਤੇ ਵੀ ਕੋਈ ਚੱਲ ਰਿਹਾ ਸੀ ਗੱਲਬਾਤ ਵੀ ਘਰ ਵੀ ਢਾਉਣਾ ਉਹਦਾ, ਉਹ ਤਾਂ ਦੁਕਾਨ ਸੀਗਾ, ਉਹਦਾ ਘਰ ਵੀ ਹੈਗਾ।
ਨਹੀਂ, ਘਰ ਬਾਰੇ ਨਹੀਂ ਸਾਨੂੰ ਇਨਫੋਰਮੇਸ਼ਨ ਹੈ, ਘਰ ਨਹੀਂ ਇਹਦਾ ਹੈ। ਘਰ ਤਾਂ ਇਹ ਅੱਗੇ ਕਿਸੇ ਨੂੰ ਵੇਚ-ਵੂਚ ਗਈ, ਜੋ ਸਾਨੂੰ ਪਤਾ ਲੱਗਿਆ ਸੀਗਾ, ਤੇ ਉਹ ਜਿਹੜਾ ਮੌਜੂਦਾ ਜੋ ਉੱਥੇ ਬੰਦਾ ਰਹਿ ਰਿਹਾ, ਉਹਦੇ ਖਿਲਾਫ ਅਸੀਂ ਪੀਪੀ ਐਕਟ ਚ ਲਾਇਆ ਹੋਇਆ ਕੇਸ।